ਮਸਲਾ ਕੀ ਹੈ? ਥੋੜਾ ਬਰੀਫ ਕਰ ਦਿਓ।
ਫਿਰ ਤੁਹਾਨੂੰ ਪਤਾ ਲੱਗ ਜਾਣਾ ਕੱਲ।
ਚਲੋ, ਤੁਸੀਂ ਹੁਣ ਦੱਸ ਦਿਓ ਥੋੜਾ।
ਜਾਣਕਾਰੀ, ਮਰਜ਼ੀ ਜਾਣਕਾਰੀ ਦੇ ਦਿਓ।
ਟ੍ਰੈਪ ਕੇਸ ਆ ਬਸ। ਓਕੇ, ਮੈਂ I am not in position to explain anything now.
ਨਹੀਂ, Tehsildar Dera Baba Nanak.
ਹਾਂ ਜੀ।
ਹਾਂਜੀ, ਕੀ ਨਾਮ ਇਹਨਾਂ ਦਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਕਿੰਨੀ ਰਿਸ਼ਵਤ?
ਇਹ ਨਹੀਂ ਮੈਂ ਦੱਸ ਸਕਦਾ।
ਨਹੀਂ ਤਾਂ ਵੀ।
Please, please try to understand.
Brief ਕਰੋ ਨਾ ਪਲੀਜ਼।
ਉਹ ਇੰਸਪੈਕਟਰ ਸਾਹਿਬ ਬੈਠੇ ਹੋ।
ਨਹੀਂ, ਉਹ ਡੀਐਸਪੀ ਸਾਹਿਬ ਤੁਸੀਂ ਹੋ, ਆਪਾਂ ਇੰਸਪੈਕਟਰ।
ਨਾ, ਇੰਸਪੈਕਟਰ ਡੀਐਸਪੀ ਸਾਹਿਬ ਉਹ ਖੜੇ ਨੇ।
ਨਹੀਂ ਨਹੀਂ।
ਡੀਐਸਪੀ ਸਾਹਿਬ ਉਹਦੇ ਕਹਿੰਦੇ ਪਲੀਜ਼ ਮੈਂ
ਤੁਸੀਂ ਦੋ ਦੋ ਲਫ਼ਜ਼ ਬਰੀਫ ਕਰ ਦਿਓ, ਖਤਮ ਹੋ ਜਾਏਗਾ।
ਥੋੜੀ ਜਾਣਕਾਰੀ।
ਬਸ ਓਨਲੀ ਟ੍ਰੈਪ ਕੇਸ ਆ ਉਹ, ਬਸ ਇੰਨਾ ਜਸਟ I tell you ਬਸ।
ਕਿੰਨੀ ਰਿਸ਼ਵਤ ਲਈ?
50,000।
ਕਿਹਦੇ ਤੋਂ ਲਈ ਸਰ?
ਤੇ ਯਾਰ, ਇਹ this is a matter of investigation. ਤੁਸੀਂ ਜਿੰਨੀ ਮੈਂ ਚੀਜ਼ ਦੱਸ ਦਿੱਤਾ। Okay now, please, please.
Okay, thank.
Sukhdev Singh.
ਅੱਜ ਕੀ ਮਸਲਾ ਹੋਇਆ ਤਹਿਸੀਲਦਾਰ ਦੇ ਨਾਲ?
ਤਹਿਸੀਲਦਾਰ, ਸਾਡੀ ਸ਼ਿਕਾਇਤ ਚੱਲਦੀ ਸੀ, 4-5 ਮਹੀਨੇ ਪਹਿਲਾਂ ਕਿਸੇ ਨੇ ਕੀਤੀ ਸੀ ਜ਼ਮੀਨ ਦੇ ਮਸਲੇ 'ਚ, ਤੇ ਉਹਦੇ 'ਚ ਸਾਡੇ ਕੋਲ ਪੈਸੇ ਮੰਗਦਾ ਸੀ, ਮੈਂ ਤੁਹਾਡੇ ਹੱਕ 'ਚ ਰਿਪੋਰਟ ਕਰ ਦਿੰਦਾ, ਦਿਓ, ਨਹੀਂ ਤੇ ਮੈਂ ਤੁਹਾਡੇ ਖਿਲਾਫ ਕਰ ਦਿਆਂਗਾ।
ਕਿਸ ਕਿਸ ਚੀਜ਼ ਦੇ ਮੰਗਦਾ ਹੈ?
ਜ਼ਮੀਨ ਦੀ ਰਿਪੋਰਟ ਸਾਡੇ ਹੱਕ 'ਚ ਕਰਨ ਲਈ।
ਅੱਛਾ ਜੀ।
ਹਾਂਜੀ।
ਕਿੰਨੇ ਪੈਸੇ ਮੰਗਦੇ?
ਮੰਗਦਾ ਤਾਂ 2 ਲੱਖ ਸੀ ਤੇ ਅਜੇ 50 ਹੀ ਦਿੱਤਾ, 50,000 'ਚ ਰੇਟ ਕੀਤਾ ਫਿਰ ਟ੍ਰੈਪ।
ਵਿਜੀਲੈਂਸ ਨੇ ਕੀਤਾ ਗ੍ਰਿਫਤਾਰ?
ਹਾਂਜੀ, ਵਿਜੀਲੈਂਸ ਨੇ ਕੀਤਾ।
ਕੀ ਨਾਮ ਤਹਿਸੀਲਦਾਰ ਦਾ?
ਸ਼ਿਕਾਇਤ। ਲਖਵਿੰਦਰ ਸਿੰਘ।
ਨਾਲ ਹੋਰ ਵੀ ਸੀਗਾ ਕੋਈ?
ਹਾਂ, ਦੋ ਕੁ ਸਹਾਇਕ ਆ ਤੇ ਉਹਨਾਂ ਦੇ ਨਾਵਾਂ ਦਾ ਨਹੀਂ ਪਤਾ।
ਦੋ ਸਹਾਇਕ ਨੇ, ਠੀਕ ਹੈ। ਤੇ ਇਹ ਦੱਸਿਓ ਕਿ ਪਹਿਲਾਂ ਵੀ ਕਦੀ ਰਿਸ਼ਵਤ ਦਿੱਤੀ ਇਹਨਾਂ ਨੂੰ?
ਹਾਂਜੀ, ਬੜੀ ਵਾਰੀ ਲਈ ਹੈ, ਛੋਟੇ ਮੋਟੇ ਕੰਮਾਂ ਦੀ ਲੈਂਦੇ ਰਹਿੰਦੇ। ਸਾਡੀ ਤਹਿਸੀਲ ਹੈ ਪੈਂਦੀ, ਜ਼ਮੀਨ ਪੈਂਦੀ ਸਾਡੀ ਇੱਥੇ।
ਸ਼ਿਕਾਇਤ ਕਿੱਥੇ ਕੀਤੀ ਤੁਸੀਂ?
ਅਸੀਂ ਵਿਜੀਲੈਂਸ।
ਵਿਜੀਲੈਂਸ।
ਵਿਜੀਲੈਂਸ ਗੁਰਦਾਸਪੁਰ।
ਅੱਛਾ, ਉੱਥੋਂ ਟੀਮ ਹੈ।